ਲੁਧਿਆਣਾ ਦੇ ਘੰਟਾਘਰ ਚੌਂਕ 'ਚ ਨਾਕੇਬੰਦੀ ਦੌਰਾਨ ਗੱਡੀ 'ਚੋਂ ਚੌਦਾਂ ਕਿਲੋ ਸੋਨਾ ਬਰਾਮਦ। ਦੋ ਸ਼ਖਸ ਲੁਧਿਆਣਾ ਤੋਂ ਸੋਨਾ ਖਰੀਦ ਕੇ ਪਟਿਆਲਾ ਲਿਜਾ ਰਹੇ ਸਨ। ਪੁਲਿਸ ਨੇ ਸੋਨੇ ਨੂੰ ਕਬਜ਼ੇ 'ਚ ਲੈ ਕੇ ਇਨਕਮ ਟੈਕਸ ਵਿਭਾਗ ਨੂੰ ਕੀਤਾ ਸੂਚਿਤ। ਮਾਮਲੇ ਦੀ ਡੂੰਘਾਈ ਨਾਲ ਕੀਤੀ ਜਾ ਰਹੀ ਹੈ ਜਾਂਚ।
ਰੂਟੀਨ 'ਚ ਜੋ ਨਾਕਾਬੰਦੀ ਅਸੀਂ ਕਰ ਰਹੇ ਹਾਂ ਇਲੈਕਸ਼ਨ ਨੂੰ ਧਿਆਨ 'ਚ ਰੱਖਦੇ ਹੋਏ, ਇੱਕ ਅਲਟੋ ਗੱਡੀ ਜਿਹਦੇ ਵਿੱਚ ਧੀਰ ਧੀਰਜ ਕੁਮਾਰ ਐਂਡ ਸੁਸ਼ੀਲ ਕੁਮਾਰ ਦੋ ਸਵਾਰ ਸੀਗੇ। ਗੱਡੀ ਨੂੰ ਰੋਕਿਆ, ਚੈੱਕ ਕੀਤਾ ਤਾਂ ਉਹਨਾਂ ਦੇ ਕਾਲੇ ਬੈਗ ਦੇ ਵਿੱਚੋਂ ਚੌਦਾਂ ਕੇ ਜੀ ਗੋਲਡ ਬਰਾਮਦ ਹੋਇਆ। ਉਹ ਇੱਕ ਇੱਕ ਕਿਲੋ ਦਾ ਇਹ ਗੋਲਡ ਦਾ ਪੀਸ ਹੈਗਾ। ਇਹ ਇਹਨਾਂ ਨੂੰ ਆਥੋਰਾਈਜ਼ ਕੀਤਾ ਕੋਈ ਜੁਐਲਰ ਹੈਗੇ ਪਟਿਆਲੇ ਦੇ, ਖਰੀਦਿਆ ਲੁਧਿਆਣਿਓਂ ਹੈ। ਉਹ ਅਸੀਂ ਰਿਸਪੈਕਟੇਬਲ ਸਾਡੇ ਇਨਕਮ ਟੈਕਸ ਦੇ ਆਫੀਸਰ ਨੇ, ਉਹਨਾਂ ਨੂੰ ਬੁਲਵਾਇਆ। ਉਹ ਡਾਕੂਮੈਂਟਸ ਦੇਖ ਕੇ ਵੈਰੀਫਾਈ ਕਰ ਰਹੇ ਨੇ। ਜੋ ਕਨਕਲੂਜਨ ਹੋਇਆ ਇਨਕੁਆਰੀ ਦਾ, ਉਹਦੇ accordingly further action will be taken.
Punjab Vidhan Sabha ਚੋਣਾਂ ਦੇ ਮੱਦੇਨਜ਼ਰ ਨਾਮਜ਼ਦਗੀਆਂ ਵਾਪਸ ਲੈਣ ਦਾ ਅੱਜ ਆਖਰੀ ਦਿਨ। ਹਰ ਹਲਕੇ 'ਚ ਚੋਣ ਪ੍ਰਚਾਰ ਸਿਖਰਾਂ ਤੇ। ਦੀਨਾਨਗਰ 'ਚ ਵਿੱਤ ਮੰਤਰੀ ਅਰੁਣ ਜੇਟਲੀ ਦਾ ਅਕਾਲੀ ਦਲ ਬੀਜੇਪੀ ਦੇ ਹੱਕ 'ਚ ਚੋਣ ਪ੍ਰਚਾਰ ਅੱਜ। ਸੁਖਬੀਰ ਬਾਦਲ ਜਲਾਲਾਬਾਦ 'ਚ ਕਰਨਗੇ ਪ੍ਰਚਾਰ। ਮਾਲਵਾ ਦੇ ਪੱਕਾ ਕਲਾਂ 'ਚ ਆਪ ਸਾਂਸਦ ਭਗਵੰਤ ਮਾਨ ਦੀ ਰੈਲੀ ਜਾਰੀ। ਅਮਰੀਕਾ ਦੇ ਪੰਤਾਲੀਵੇਂ ਰਾਸ਼ਟਰਪਤੀ ਬਣੇ ਡੋਨਲਡ ਟਰੰਪ। ਅਮਰੀਕਾ ਫਰਸਟ ਦਾ ਨਾਅਰਾ ਦਿੱਤਾ ਅਤੇ ਕੱਟੜ ਇਸਲਾਮਿਕ ਅੱਤਵਾਦ ਨੂੰ ਦੁਨੀਆ ਭਰ ਤੋਂ ਖਤਮ ਕਰਨ ਦਾ ਕੀਤਾ ਐਲਾਨ। ਨਵੇਂ ਰਾਸ਼ਟਰਪਤੀ ਦੇ ਸਹੁੰ ਚੁੱਕ ਸਮਾਗਮ ਦੌਰਾਨ ਜ਼ਬਰਦਸਤ ਵਿਰੋਧ ਪ੍ਰਦਰਸ਼ਨ, ਅੱਥਰੂ ਗੈਸ ਅਤੇ ਪ੍ਰੈਸ਼ਰ ਗ੍ਰਨੇਡ ਛੱਡੇ ਗਏ। ਦੋ ਸੌ ਤੋਂ ਵੱਧ ਲੋਕ ਗ੍ਰਿਫਤਾਰ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੱਲੀਕੱਟੂ ਦਾ ਕੀਤਾ ਸਮਰਥਨ। ਸੁਪਰੀਮ ਕੋਰਟ ਦੇ ਬੈਨ ਨੂੰ ਖਤਮ ਕਰਨ ਲਈ ਆਰਡੀਨੈਂਸ ਲਿਆਏਗੀ ਤਾਮਿਲਨਾਡੂ ਸਰਕਾਰ। ਏਆਈਏਡੀਐਮਕੇ ਦੇ ਸਾਂਸਦ ਰਾਸ਼ਟਰਪਤੀ ਨੂੰ ਮਿਲ ਕੇ ਆਰਡੀਨੈਂਸ ਨੂੰ ਮਨਜ਼ੂਰੀ ਦੇਣ ਦੀ ਕਰਨਗੇ ਮੰਗ। ਤਾਮਿਲਨਾਡੂ ਦੇ ਪਰੰਪਰਾਗਤ ਖੇਡ ਜੱਲੀਕੱਟੂ ਤੇ ਬੈਨ ਦੇ ਖਿਲਾਫ ਪੰਜ ਦਿਨਾਂ ਤੋਂ ਜਾਰੀ ਹੈ ਪ੍ਰਦਰਸ਼ਨ। ਪੰਜਾਬ ਵਿੱਚ ਨਸ਼ਿਆਂ ਦੀ ਕੌੜੀ ਹਕੀਕਤ ਤੇ ABP Sanjha ਦੀ ਖਾਸ ਰਿਪੋਰਟ। ਹਾਕੀ ਖਿਡਾਰੀਆਂ ਦੇ ਮਸ਼ਹੂਰ ਪਿੰਡ ਮਿੱਠਾਪੁਰ 'ਚ ABP Sanjha ਦੀ ਪੜਤਾਲ।
ਮੈਂ ਨਸ਼ੇ ਦੀ ਤੋੜ ਵਿੱਚ ਉਹਨੂੰ ਮਾਰਨ ਦੀ ਕੋਸ਼ਿਸ਼ ਬੱਚੇ ਨੂੰ ਵੀ ਕੀਤੀ, ਠੀਕ ਹੈ ਨਾ ਜੀ। ਲੜਾਈ ਝਗੜਾ ਤਾਂ ਮੈਂ ਡਰਾਉਂਦਾ ਸੀ, ਕਹਿਣ ਦਾ ਮਤਲਬ ਵੀ ਮੈਨੂੰ ਪੈਸੇ ਕਿਸੇ ਤਰੀਕੇ ਨਾਲ ਮਿਲ ਜਾਣ।
ਕੈਪਸੂਲਾਂ ਤੋਂ ਸ਼ੁਰੂ ਹੋਇਆ ਸੀ। ਪਹਿਲੋਂ ਇੱਕ ਕੈਪਸੂਲ ਲੈਣਾ ਸ਼ੁਰੂ ਕੀਤਾ, ਫਿਰ ਦੋ, ਫਿਰ ਤਿੰਨ, ਫਿਰ ਮੁੰਡਿਆਂ ਨੇ, ਜਿਹੜੇ ਵਧੀਆ ਮੁੰਡੇ ਸੀ, ਉਹਨੇ ਕਹਿਣਾ ਛੱਡ ਦੇ, ਪੱਕੇ ਲੱਗ ਜਾਂਦੇ ਹੁੰਦੇ ਆ। ਅਸੀਂ ਕਹਿਣਾ ਨਹੀਂ ਨਹੀਂ, ਇਹ ਤਾਂ ਜਦੋਂ ਮਰਜ਼ੀ ਛੱਡ ਦਈਏ। ਪਰ ਫਿਰ ਅਸੀਂ ਰੋਜ਼ ਲੈਣ ਲੱਗ ਪਏ, ਉਹ ਤਾਂ ਪੱਕੇ ਲੱਗ ਗਏ ਯਾਨੀ ਕਿ।
ਸ਼ੁਰੂਆਤ ਮੈਂ ਸਮੈਕ ਤੋਂ ਕੀਤੀ, ਜਿਹਨੂੰ ਆਪਾਂ ਬਰਾਊਨ ਸ਼ੂਗਰ ਕਹਿੰਦੇ ਆ। ਪੰਜ ਸਾਲ ਮੈਂ ਉਹ ਪੀਤੀ ਪੈਸੇ ਦਾ ਅਭਾਵ ਕਰਕੇ, ਕਿਉਂਕਿ ਸਮੈਕ ਬਹੁਤ ਮਹਿੰਗੀ ਸੀਗੀ। ਹੌਲੀ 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 ਹਾਲਾਤ ਜਿਹੜੇ ਮੇਰੇ ਆ ਉਹ ਇੰਨੇ ਖਰਾਬ ਹੋ ਗਏ, ਤਾਂ ਫਿਰ ਮੈਂ ਮੈਡੀਕਲ ਨਸ਼ਾ ਨੋਰਫਿਨ ਲੈਣਾ ਸ਼ੁਰੂ ਕਰ, ਇੰਜੈਕਟ ਬਾਏ ਇੰਜੈਕਟ। ਔਰ ਅੱਜ ਵੀ ਮੇਰੀਆਂ ਨਾੜਾਂ ਕੋਈ ਵੀ ਮੇਰੇ ਕੰਮ ਨਹੀਂ ਕਰਦੀਆਂ।
ਪੂਰੀ ਰਿਪੋਰਟ ਦੇਖਣ ਲਈ ਕਲਿੱਕ ਕਰੋ ABP Sanjha ਦਾ YouTube channel ਅਤੇ ਲਾਈਕ ਕਰੋ Facebook page.